ਹੋਰ ਖਬਰਾਂ ਲਈ ਸਾਡਾ YouTube ਦਾ ਚੈਨਲ ਸਬਸਕ੍ਰਾਈਬ ਕਰੋ।
ਇਸ ਵੇਲੇ ਦੀ ਵੱਡੀ ਅਤੇ ਅਹਿਮ ਖਬਰ ਮਾਨਸਾ ਤੋਂ ਸਾਹਮਣੇ ਆ ਰਹੀ ਹੈ। ਮਾਨਸਾ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਮਾਨਸਾ ਦੇ ਵਿੱਚ ਪੁਲਿਸ ਅਤੇ ਗੈਂਗਸਟਰਾਂ ਦੇ ਵਿਚਕਾਰ ਝੜਪ ਹੋਈ ਹੈ। ਜੀ ਹਾਂ, ਦੋਨਾਂ ਸਾਈਡ ਤੋਂ ਤਾੜ-ਤਾੜ ਗੋਲੀਆਂ ਚੱਲਣ ਦੀ ਖਬਰ ਵੀ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਫਾਇਰਿੰਗ ਦੇ ਮਾਮਲੇ ਦੇ ਵਿੱਚ ਇੱਕ ਗੈਂਗਸਟਰ ਗੰਭੀਰ ਰੂਪ ਨਾਲ ਜ਼ਖਮੀ ਹੋਇਆ, ਜਿਸ ਨੂੰ ਕਿ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਲਈ ਲਿਆਂਦਾ ਗਿਆ। ਤਸਵੀਰਾਂ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੇ ਵੱਲੋਂ ਜਿਹੜਾ ਕਿ ਇਸ ਜ਼ਖਮੀ ਗੈਂਗਸਟਰ ਨੂੰ ਹਸਪਤਾਲ ਦੇ ਵਿੱਚ ਲਿਆਂਦਾ ਗਿਆ। ਹਾਲਾਂਕਿ ਪੱਤਰਕਾਰਾਂ ਦੇ ਵੱਲੋਂ ਮੌਕੇ ਦੀ ਕਵਰੇਜ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ, ਪਰ ਪੁਲਿਸ ਵੱਲੋਂ ਕਵਰੇਜ ਕਰਨ ਤੋਂ ਰੋਕਿਆ ਗਿਆ। ਪਰ ਕੁਝ ਤਸਵੀਰਾਂ ਤੁਹਾਡੇ ਨਾਲ ਸਕਰੀਨ ਦੇ ਉੱਤੇ ਸਾਂਝੀਆਂ ਕਰ ਰਹੇ ਹਾਂ। ਤਾਂ ਇੱਕ ਵਾਰ ਫੇਰ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਅਤੇ ਅਹਿਮ ਖਬਰ ਮਾਨਸਾ ਤੋਂ ਸਾਹਮਣੇ ਆ ਰਹੀ ਹੈ। ਮਾਨਸਾ ਦੇ ਵਿੱਚ ਪੁਲਿਸ ਅਤੇ ਗੈਂਗਸਟਰਾਂ ਦੇ ਵਿਚਕਾਰ ਝੜਪ ਹੋਈ ਆ, ਦੋਨਾਂ ਸਾਈਡਾਂ ਤੋਂ ਫਾਇਰਿੰਗ ਹੋਣ ਦੀ ਖਬਰ ਸਾਹਮਣੇ ਆਈ ਆ। ਤਾਂ ਇਸ ਫਾਇਰਿੰਗ ਦੇ ਦੌਰਾਨ ਇੱਕ ਗੈਂਗਸਟਰ ਜ਼ਖਮੀ ਹੋਇਆ, ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।
ਤੁਹਾਨੂੰ ਪਹਿਲਾਂ ਹੀ ਪਤਾ ਹੈ, 2 ਤਰੀਕ ਦੀ ਰਾਤ ਜਿਹੜੀ ਸਾਡੇ ਪੰਕਜ ਸਿੰਘ ਟਰਾਂਸਪੋਰਟਰ ਹੈ, ਉਹਨਾਂ ਦੇ ਘਰ ਦੇ ਅੱਗੇ ਫਾਇਰਿੰਗ ਹੋਈ ਸੀਗੀ। ਉਹਦੇ ਵਿੱਚ ਅਸੀਂ ਫਿਰ ਇਹ ਜਸਦੇਵ ਸਿੰਘ ਜੱਸੀ ਪੈਂਚਰ, ਜਿਹੜਾ ਮੇਨ ਮੁਲਜ਼ਮ ਹੈ, ਇਹਨੂੰ ਅਸੀਂ ਲਿਆਂਦਾ ਸੀਗਾ ਤੇ ਅੱਜ ਜਿਹੜਾ ਇਹਦੀ ਫਰਦਿੰਗ ਸ਼ਾਪ ਤੇ SHO ਵੱਲੋਂ ਥਾਣਾ ਸਦਰ ਦੇ ਏਰੀਏ ਦੇ ਵਿੱਚ ਇਹਦੇ ਕੋਲ ਵੈਪਨ ਰਿਕਵਰੀ ਲਈ ਗਏ ਸੀਗੇ। ਉੱਥੇ ਜਿੱਥੇ ਰਿਕਵਰੀ ਕਰਾ ਰਿਹਾ ਸੀਗਾ, ਉੱਥੇ ਵੈਪਨ ਲੋਡਡ ਸੀਗਾ ਪਹਿਲਾਂ ਹੀ। ਉਹ ਇਹਨੇ ਇੱਕਦਮ ਜਿਹੜੀ ਆ ਫਾਇਰਿੰਗ ਕੀਤੀ ਪੁਲਿਸ ਪਾਰਟੀ ਤੇ, ਜਵਾਬੀ ਫਾਇਰਿੰਗ ਦੇ ਵਿੱਚ ਇਹ ਜ਼ਖਮੀ ਹੋਇਆ।
ਸਰ, ਲੱਗਦਾ ਨਹੀਂ ਉੱਥੇ ਅਣਗਹਿਲੀ ਹੋਈ ਹੈ? ਜਦੋਂ ਅਸਲਾ ਬਰਾਮਦ ਕਰਾਉਣਾ ਸੀ ਤਾਂ ਇਹਨੂੰ ਨਿਗਰਾਨੀ ਰੱਖਣੀ ਚਾਹੀਦੀ ਸੀ, ਜਾਨ ਵੀ ਜਾ ਸਕਦੀ ਸੀ।
ਇਹ ਸਾਰਾ ਦੂਜੇ ਹਲਕਾ ਜੀ, ਉਹ ਵੀ ਉੱਥੇ ਮੌਕੇ ਤੇ ਗਏ ਆ, ਮੈਂ ਵੀ ਉੱਥੇ ਜਾ ਰਿਹਾ। ਬਾਕੀ ਜਿਹੜੀ ਇਹ ਡਿਟੇਲਡ ਇਨਵੈਸਟੀਗੇਸ਼ਨ ਆ, ਉੱਥੇ ਅਸੀਂ ਮੈਜਿਸਟ੍ਰੇਟ ਵੀ ਬੁਲਾਵਾਂਗੇ, ਉਹ ਫਿਰ ਤੁਹਾਨੂੰ ਡਿਟੇਲ 'ਚ ਅਸੀਂ ਦੱਸ ਦਿਆਂਗੇ।
ਸਰ, ਕਿੰਨੇ ਫਾਇਰ ਹੋਏ ਨੇ ਜੀ?
ਹੱਥਕੜੀ ਲੱਗੀ ਹੋਈ ਸੀ, ਫਿਰ ਉਸਨੇ ਕਿਸ ਤਰ੍ਹਾਂ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ?
ਦੇਖੋ, ਇਹ ਜਿਹੜਾ ਸਾਰਾ ਇਨਵੈਸਟੀਗੇਸ਼ਨ ਦੇ ਵਿੱਚ ਤੁਹਾਨੂੰ ਡਿਟੇਲ ਦੇ ਵਿੱਚ ਅਸੀਂ ਬਾਅਦ ਚ ਦੱਸ ਦਿਆਂਗੇ। ਇਸ ਵੇਲੇ ਇਹ ਹੈ ਕਿ he is out of
sir, ਕਿੰਨੇ ਫਾਇਰ ਹੋਏ ਨੇ?
ਫਾਇਰ ਹੋਇਆ ਜੀ?
ਇਹ ਮੈਂ ਤੁਹਾਨੂੰ ਇਨਵੈਸਟੀਗੇਸ਼ਨ ਤੋਂ ਬਾਅਦ ਦੱਸਾਂ।
ਸਰ, ਗੋਲੀ ਕਿੱਥੇ ਲੱਗੀ?
ਮੌਕਾ ਤੇ।
ਕੋਈ ਗੱਲ ਨਹੀਂ, ਗੋਲੀ ਤੁਸੀਂ
ਤੇ ਅੱਗੇ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ 'ਚ ਕਿਹੜੀ ਨਵੀਂ ਅਪਡੇਟ ਸਾਹਮਣੇ ਆਵੇਗੀ, ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਜਾਵੇ।